ਫਰਕ ਸਾਰੇ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਬਾਈ ਦਾ ਐਡਰੈਸ ਇੱਕ ਵਾਰੀ ਜਰੂਰ ਕਨਫਰਮ ਕਰ ਲਿਓ ਪਿੰਡ ਚਾਟੀਵਿੰਡ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅਮਰਤਸਰ ਸਾਹਿਬ ਬਾਈ ਜੋਬੰਦੋ ਫਾਰਮ ਤੇ ਪਹੁੰਚੇ ਆ ਇੱਕ ਗਾਂ ਦਿਖਾਵਾਂਗੇ ਤੁਹਾਨੂੰ ਪਹਿਲਾ ਸੂਆ ਗਾਂ ਸੂਈ ਹੈ ਪਹਿਲਾ ਸੂਆ ਸੀ ਦੂਸਰਾ ਸੂਆ ਦੂਜਾ ਸੂਆ ਦੋਸਤੋ ਗਾਂ ਸੂਈ ਹੈ ਤੇ ਕੱਲ ਸਵੇਰ ਦੀ ਕੱਲ ਸਵੇਰ ਦੀ ਸੂਈ ਹੈ ਜੇਰ ਜੂਲ ਸਾਰੀ ਐ ਪ੍ਰੋਪਰ ਪੈ ਗਈ ਐ ਵਸ਼ੀਏ ਦੇ ਮਗਰ ਆ ਕਾਰਯੋਕ ਤੇ ਦੋ ਬੋਲਾ ਜਿਹੜਾ ਉਚਵਾਉਣ ਦੀ ਹੈ ਬਾਈ ਕਿੰਨਾ 16 17 16 17 ਕਿਲੋ ਦੇ ਲਾਗੇ ਬੰਨੇ ਜਿਹੜਾ ਬੋਲਾ ਹੁਣ ਜਿਹੜਾ ਚਵਾਉਣ ਦੀ ਹੈ ਆਰਡਰ ਕੁਆਲਟੀ ਵੇਖ ਲਿਓ ਚੈੱਕ ਕਰ ਲਿਓ ਤੋੜ ਕੇ ਵੀ ਦਿਖਾ ਦਾਂਗੇ ਉਸ ਤੋਂ ਪਹਿਲਾਂ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ ਨਿਰਖਵਰਕ ਜਿਹੜੀ ਕਰਨੀ ਹੈ ਉਹ ਦੋਸਤੋ ਤੁਸੀਂ ਆਪ ਅਗੇ ਕਰਨੀ ਹੁੰਦੀ ਹੈ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇਲੀ ਗੱਲ ਨਾ ਹੋਵੇ ਵੀਡੀਓ ਜ਼ਰੂਰ ਅੰਤ ਤੱਕ ਦੇਖਿਓ ਬਾਈ ਨਾਲ ਗੱਲਬਾਤ ਕਰਦੇ ਡਿਟੇਲਸ ਆਈ ਦੱਸਦੇ ਆ ਗਾਹਾਂ ਤੋਂ ਤੋਰ ਕੇ ਦਿਖਾ ਦਿੰਦੇ। ਬਾਈ ਜੋਬ ਨੂੰ ਸਾਸਰੀ ਘਰ ਹੈ। ਸਾਸਰੀ ਘਰ ਦੇ। ਉਹ ਠੀਕ ਠਾਕ। ਵਧੀਆ ਜੀ ਉਹਦੇ ਕਿਰਪਾ ਹੈ। ਚੱਲੀ ਜਾਂਦਾ ਕੰਮ ਕਰਉਂ। ਨਹੀਂ ਜਾਂਦਾ ਜੀ। ਐਡਰੈਸ ਬੋਲ ਦੇਣਾ। ਟੈਂਡ ਚਾਟੀਵੰਦ, ਸ਼ਹਿਰ ਨੰਬਰ ਸਰ, ਤੇਰੀ ਮਸਤਰਾ। ਠੀਕ ਹੈ। ਫੋਨ ਨੰਬਰ ਹੈਗਾ 90 90 418 7496। ਠੀਕ ਹੈ ਜੀ। ਅੱਛਾ ਜਿਹੜੀ ਗਾਂ ਅੱਜ ਆਪਾਂ ਸੇਲ ਕਰਨੀ ਆ ਇਹ ਸੁਆ ਕਿੰਨਾ ਸੂਈ? ਤੇ ਸੁਆ ਵੀ ਜੀ ਦੋਸਰਾ ਵਾਛੀ ਸੂਈ ਆ। ਨਾਲ ਸੂਈਰ ਦੀ ਵਾਛੀ ਸੂਈ ਆ। ਜੀਰ ਜੂੜ ਸਾਰੀ ਪਾਈ ਆ। ਹਾਂ। ਤੇ ਮੱਛੀ ਦਿੱਤੀ ਜਾਂਦੀ। ਵਾਛੀ ਦਿੱਤੀ ਹੈ ਨਾ। ਬੌਲਾ ਵਾਛ ਕਾਲ ਦੀ ਖਾਲੀ ਹੁੰਦੀ ਕੋਈ ਬੋਲਾ ਇੰਨਾ ਚ ਇਨ ਨੂੰ ਚੱਲ ਹੋਈ ਹੈ ਜੀ ਜਿਹੜੀ ਦਾ ਸਟਾਰਟਿੰਗ ਹੀ ਇਹਨੇ 15 16 ਲਿਟਰ ਦੋ ਦਿੱਤੀ ਹੈ ਨਾ ਆ ਵਸ਼ੀਮਾ ਕਰ ਜੀ ਹਾਂ ਤੇ ਕੋਈ ਇਹਦਾ ਪਹਿਲੇ ਸਵੇਰ ਦਾ ਰਿਕਾਰਡ ਪਤਾ ਕੀਤਾ ਕਿ ਇਹਨੇ ਸਵੇਰ ਦਾ ਵੀ ਜੀ ਦੋ ਦੋ ਘਰਾਂ ਦੇ ਵੀ ਦੋ ਦੋ ਜੋਇਆ 20 ਕਿਲੋ ਹੂੰ ਤੇ ਭਲਾ ਆਪ ਹੁਣੇ 20 ਕਿਲੋ ਕਰਕੇ ਦਵਾਂਗੇ ਮਦਰ ਹੋਂ ਜਿਹੜਾ ਮੌਕੇ ਦਾ 20 ਕਿਲੋ ਕਰਕੇ ਦੇ ਦਾਂਗੇ ਹਨਾ ਹੁਣ 20 ਦੁੱਧ 20 ਕਿਲੋ ਦੁੱਧ 20 ਕਿਲੋ ਸਵਾਦ 15 16 ਕਿਲੋ ਬੋਲਾ ਹੋ ਤੇ 20 ਕਿਲੋ ਸਵਾ 1 ਕਿਲੋ ਹਨ ਬੋਲਾ ਹੋਊਗਾ 20 ਕਿਲੋ ਦੁੱਧ ਜਿਹੜੇ ਘਰੋਂ ਤੋਂ ਲਈ ਆ ਉਹ ਘਰ ਦੇ ਵੀਰਾਂ ਦੇ ਵੀ 20 ਕਿਲੋ ਪਾਈਦੇ ਸਭ ਚੀ ਦੁੱਧ ਚੋਇਆ ਹੈ ਹਾਂਜੀ ਹਾਂਜੀ ਤੇ ਮੂੰਹ ਦੀ ਛੇਦਾਂਦ ਆ ਜੀ ਠੀਕ ਹੈ ਜੀ ਬਾਕੀ ਦੋਸਤੋ ਜਿਹੜੀ ਆ ਚੀਜ਼ ਹੈ ਨੇ ਵੇਖਿਓ ਫੋਟੇ ਖਵਾਨਾ ਪਿੱਛੇ ਨੂੰ ਤੇ ਅਗਲੇ ਪਾਸੇ ਦੋਸਤੋ ਤੁਹਾਨੂੰ ਬੋਲਾ ਜਿਹੜਾ ਆਪਾਂ ਬੋਲਾ ਚਵਾ ਕੇ ਦੇਣੀ ਹੈ ਨਾ ਉਹ 16 ਕਿਲੋ ਬੋਲਾ ਚਵਾ ਕੇ ਦੇਣੀ ਹੈ 16 ਕਿਲੋ ਬੋਲਾ ਹੁਣ ਇੱਥੇ ਚਵਾ ਦੇਣਾ ਹਾਂ ਲੇਟ ਨਾਲ ਮਿਣਕੇ ਦੇਣਾ ਗਿੱਲਾ ਬੋਲਾ ਮੰਦ ਬੋਲਾ ਬਣਾ ਕੇ ਖਾ ਕੇ ਫੇਰ ਆਹ ਦੱਸਦਾ ਕਦੇ ਕੋਈ ਆਹ ਦੋਸਤੋ ਕਰਿਓ ਚੱਕ ਤੈਨੂੰ ਦਿਖਾਉਂਦਾ ਇੱਕ ਵਾਰੀ ਆਹ ਵੇਖੋ ਇਹਦੇ ਕਰਮਾਏ ਦਾ ਦੱਸੋ ਵੇਖੋ ਆਰਡਰ ਇਹਦਾ ਜਿਹੜਾ ਨਾ ਇੱਕ ਇਹਦੋਂ ਮਾਰੀ ਆ ਚੀਜ਼ ਖਾਓ ਠੰਡੀ ਠੀਰੀ ਹੋਈ ਉਹੋ ਹੀ ਕੋਈ ਕੋਈ ਗੁੱਲਾ ਚਾਰੇ ਵਿੱਚ ਬੈਠੇ ਸਾਈਡ ਦੀ ਕਰੋ ਚੱਕ ਜੀ ਮੈਂ ਨਾ ਪੂਰਾ ਦੋਸਤੋ ਖਾਲੀ ਸਵੇਰੇ ਸਾਰੀ ਖਾਲੀ ਕੀਤੀ ਸੀ ਹੈ ਨਾ ਹਾਂ ਸ਼ਾਮਾਂ ਨਹੀਂ ਵਛੀ ਹੋਰ ਬਣ ਗਈ ਵੀ ਲਾ ਲਓ ਜੀ ਟਾਈਮ ਵੀਡੀਓ ਬਣਾਉਂਦਾ ਕੋਈ 12 ਵਜੇ ਦਾ ਦੁਪਹਿਰ ਦਾ ਹੋਊਗਾ ਤੇ ਜਿਹੜੀ ਵੀਡੀਓ ਆ ਸ਼ਾਮਾਂ ਨੂੰ ਕੋਈ ਆਪਾਂ ਚਲਾਵਾਂਗੇ ਆਪਣੇ ਚੈਨਲ ਤੇ ਸਾਢੇ 5 6 ਵਜੇ ਦੇ ਲਾਗੇ ਬੰਨੇ ਮਗਰ ਵੀ ਵਛੀ ਜਾਂਦੇ ਮਗਰ ਵੀ ਵਛੀ ਤੇ ਆ ਗਈ ਵਛੀ ਆ ਗਈ ਮਗਰ ਹਾਂ ਤੇ ਜਿੰਨੇ ਜੋਗੀ ਕਰਮਾਲੀ ਸਾਹਿਬ ਆ ਆਪ ਹੋਏ ਜੇ ਵਛੀਆਂ ਜੀ ਆਉਦੀਆਂ ਸ਼ੇਧ ਆਉਂਦੇ ਮੂੰਹ ਹਾਂਜੀ ਹਾਂਜੀ ਆਲੋ ਕਰਿਓ ਚੈੱਕ ਮੇਰੇ ਕੋ ਦੋਸਤੋ ਕਰਮਾ ਵਾਲੀ ਨੇ ਬਹੁਤ ਸੋਹਣਾ ਆਰਡਰ ਤਿਆਰ ਕੀਤਾ ਲਓ ਜੀ ਲਿੱਸਾਪਨ ਥੋੜਾ ਜਿਹਾ ਪਸ਼ੂ ਦਾ ਇਕਰਾ ਜਦੋਂ ਸੁੰਡਾ ਤੈ ਜੀ ਮਾਰਦਾ ਜਰੂਰ ਇੱਕ ਵਾਰੀ ਮਰੀ ਜੀ ਲਓ ਵੇਖੋ ਜੀ ਜਿੰਨੇ ਵੀ ਜੋਗੀ ਨੇ ਵੀ ਜੀ ਕਰਮਾ ਵਾਲੀ ਸਾਹ ਵਾ ਵੀਰੇ ਹਾਂਜੀ ਹਾਂਜੀ ਆਹ ਲਓ ਜੀ ਦੇਖੋ ਤੁਹਾਨੂੰ ਬਹੁਤ ਚੰਗਾ ਲੱਗਾ ਆਹ ਚੀਜ਼ਾਂ ਨਾ ਦੂਜੀ ਵਸ਼ੀ ਨੂੰ ਦੂਜੇ ਨੰਬਰ ਤੇ ਜਿਹੜੀ ਸੁੰਡੀ ਸੈਕੰਡ ਹਾਂਜੀ ਹਾਂਜੀ ਉਹਦੇ ਤੋਂ ਦੋਸਤੋ ਬਹੁਤ ਘੱਟ ਮਿਲਦੀ ਹੈ ਜੀ ਹਾਂਜੀ ਇਹ ਇੰਨਾ ਆਰਡਰ ਤਿਆਰ ਕਰਨਾ ਬਹੁਤ ਵੱਡੀ ਗੱਲ ਹੈ ਕਦ ਦੇ ਹਿਸਾਬ ਨਾਲ ਜਿੰਨਾ ਕਰਦਿਆ ਮਾਲਕ ਨੇ ਲਾਇਆ ਉਨਾ ਹੀ ਇਸਦੇ ਆਰਡਰ ਤਿਆਰ ਕਰੀ ਫਿਰਦੀ ਹੈ ਕਰਮਾਲੇ ਸੇਵਾਲਾ ਵੀਰ ਕੋ ਲੈ ਗਿਆ ਤਾਂ ਦੁੱਧ ਦੇ 20 ਤੋਂ ਪਲਾਸੀ ਚਵਾਉਗੀ ਵੇਖ ਜੀ ਇਹ 2 ਕਿਲੋ ਵੱਧ ਵੀ ਕਰ ਸਕਦੇ 20 ਕਿਲੋ ਪਹਿਲੇ ਜਿਹੜੇ ਵੀਰ ਕੋ ਲਈ ਹੈ ਨਾ ਉਹ ਵੀਰ ਨੇ ਵੀਡੀਓ ਆਪਣੀ ਦੇਖਣੀ ਆ ਠੀਕ ਹੈ ਜੀ ਤੇ ਆਲ ਵੀ ਹੁੰਦਾ ਪਹਿਲੇ ਤੋਂ ਦੁੱਧ 20 ਕਿਲੋ ਚੋਇਆ ਹੈ ਠੀਕ ਹੈ ਜੀ ਚਵਾ ਪਹਿਲਾ ਦੋਸਤੋ ਵੀਰ ਕੰਦਰ ਵੀ ਇਹਨੇ 20 ਕਿਲੋ ਦੁੱਧ ਚਵਾਤਾ ਵਾ ਤੇ ਹੁਣ ਬਾਕੀ ਦੂਸਰੀ ਗੱਲ ਇਹ ਕਪੂਰ ਛੱਟਾ ਹੋਵੇ ਕੋ ਥਾਨਾ ਘਟਵਾਤ ਹੋਵੇ ਬੱਚੀ ਦਾ ਉਸੀ ਬੱਚੀ ਦੀ ਆਪਣੀ ਗਵਰੰਟੀ ਹੋਊਗੀ ਠੀਕ ਹੈ ਜੀ ਤੇ ਮੋੜਾ ਪਾ 16 ਕਿਲੋ ਦੁੱਧ ਮੰਨਦਾ ਕਿ ਬੱਚੀ 16 ਕਿਲੋ ਦੁੱਧ ਇੱਥੇ ਛਾਣ ਕੇ 16 ਕਿਲੋ ਬੜਾਊਗਾ ਕੱਲ ਦੀ ਸੂਈ ਕੋਈ ਠੀਕ ਹੈ ਜੀ ਆ ਲੋ ਜੀ ਆ ਕਰੋ ਚੈੱਕ ਦੋਸਤੋ ਵੇਖੋ ਇਹਦਾ ਆਰਡਰ ਕਰਮਾ ਜਿਹੜੀ ਆ ਜਿਹੜੀ ਲੱਗੀ ਆ ਕਰਮਾ ਨੇ ਇਹ ਚੀਜ਼ ਵਿੱਚ ਮਿਲਦੀ ਬਹੁਤ ਘੱਟ ਮਿਲਦੀ ਹੈ ਨਾ ਮਸ਼ੀਰ ਬਸ ਇਹਦੀਆਂ ਮਿਲ ਜਾਂਦੀਆਂ ਨੇ ਭਾਈ ਜਵਨ ਕਿੰਨੇ ਚ ਇਹਦਾ ਮੁੱ ਇਹ ਆਪ ਮੋਲ ਦੇ ਤਾਂ 75000 ਦੀ ਬੱਚੀ ਜਨਾਗੇ ਇਹ ਚੋ ਕਿੰਨਾ ਕਿ ਮੰਤਰੋ ਸੋਦਾ ਕੋਈ ਇਹਦਾ ਲਾਕ ਨਹੀਂ ਕਰਨਾ ਕੋਈ ਇੱਕ ਦਾਣ ਨਹੀਂ ਕਰਨਾ ਕੋਈ 90 ਨਹੀਂ ਕੋ 95 ਨਹੀਂ ਕਰਨਾ 75 ਚੋ ਕਿੰਨਾ ਕਿ ਮੰਗਦਾ 2000 ਰੁਪਏ ਛੜਦਾ 73000 ਰੁਪਏ ਹੋਰ ਕੋਈ ਹੈਗੀ ਕਿ ਜੈਸ ਤਰੀ ਬੜੀ ਕੜਦਗੀ ਪੂਰੇ 73000 ਦੀ ਬੱਚੀ ਜਨਾਗੇ 73000 ਦੀ ਠੀਕ ਹੈ ਜੀ ਲੋ ਜੀ ਕਰਿਓ ਚੈੱਕ ਬਾਕੀ ਇੱਕ ਜਿਹੜੀ ਮਗਰ ਇੱਕ ਦੀ ਬੱਚੀ ਹੈ ਇੱਕ ਦੀ ਬੱਚੀ ਦਿਖਾਓ ਹਾਂ ਬੱਚੀ ਦੋਸਤੋ ਕਰ ਲਿਓ ਚੈੱਕ ਆਹ ਜੀ ਗਿੱਲਾ ਨਾਲੋ ਜੇ ਬੱਚੇ ਦਾ ਗਿੱਲਾ ਨਾਲੂ ਆ ਜੀ ਬੱਚੀ ਦਾ ਨਾਲਾ ਵੇਖ ਲਓ ਤੇ ਬੱਚੀ ਵੀ ਦੋਸਤੋ ਬਹੁਤ ਸੋਹਣੀ ਕੁਆਲ 70000 ਜਮਾਨਤਾਂ ਦੇ ਜੂ ਬਾਕੀ ਕੋ ਭੈਣ ਭਾ ਫੋਨ ਲਾਵੇ ਹਾਂ ਤੇ 16 ਕਿਲੋ ਬੋਲਾ ਪਮੇਣ ਕੇ ਦੇਵਾਂਗੇ ਪੂਰ ਸ਼ਟੀ ਦੀ ਕਮੇਟੀ ਥਾਂ ਵੱਧ ਕਰਦੀ ਹੋਊਗੀ ਆਪਣੀ ਕੋ ਇਦਾਂ ਵੀ ਭੈਣ ਭਾ ਲੈ ਜੂ ਗਵਿੰਡ ਦਾ ਪਿੱਤਾ ਵੀ ਬਚੀ ਦੀ ਕਮੇਟੀ ਠੀਕ ਹੈ ਜੀ ਹਾਂਜੀ ਲਓ ਜੀ ਡਰੈਸ ਡਿਲੀਵਰੀ ਬਾਈ ਦਾ ਫੇਰ ਬੋਲ ਦਿੰਦਾ ਪਿੰਡ ਚਾਟੀਵੰਡ ਤਹਿਸੀਲ ਜ਼ਿਲ੍ਹਾ ਸ਼੍ਰੀ ਅਮਰਤਸਰ ਸਾਹਿਬ ਬਾਈ ਦਾ ਨਾਮ ਜੋਬਨ ਫੋਨ ਨੰਬਰ ਕਿਹੜਾ ਫੇਰ ਬੋਲ ਦੋ ਜੀ ਫੋਨ ਨੰਬਰ ਵੇਜੀ ਹੈਗਾ 9041874966 ਠੀਕ ਹੈ ਜੀ ਹਾਂਜੀ ਇਸੇ ਨੰਬਰ ਤੇ ਵਾਰ ਸਾਹਿਬ ਚੱਲਦਾ ਹੈ ਉਹ ਹੀ ਕੋਲੇ ਗਾਂ ਜੇ ਇਸੇ ਕੰ ਦਾ ਵੀਰ ਕੁਪਾ ਪੁੱਛੇ ਜਿਹੜਾ ਉਹ ਡੰਗ ਦਾ ਵੀਡੀਓ ਪਾ ਰਿਹਾ ਕਰਦੇ ਠੀਕ ਹੈ ਜੀ ਧੰਨਵਾਦ ਉਸੋੜ ਵਾਲਾ ਵੀਡੀਓ ਵੇਖਣ ਵਾਸਤੇ ਜੀ